ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਹੈ ਸਾਡਾ ਨਵਾਂ ਗੁਰਦੁਆਰਾ। ਇਹ ਹਜੇ ਨਵਾਂ ਹੀ ਬਣਿਆ ਹੋਇਆ ਹੈ। ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ। ਇਹ ਹੈ ਸਾਡੇ ਗੁਰਦੁਆਰੇ ਦਾ ਨਿਸ਼ਾਨ ਸਾਹਿਬ। ਕਰੋ ਦਰਸ਼ਨ ਵਾਹਿਗੁਰੂ ਜੀ। ਇਹ ਹੈ ਦਰਬਾਰ, ਸੁਖਾਸਨ ਹੋ ਰਿਹਾ ਹੈ। ਕਰੋ ਦਰਸ਼ਨ। ਵਾਹਿਗੁਰੂ ਜੀ, ਮੈਂ ਰੋਜ਼ ਆਪਣੇ ਚੈਨਲ ਤੇ ਸ਼ਾਰਟਸ ਵੀਡੀਓ ਪਾਉਂਦਾ ਹਾਂ। ਤੁਸੀਂ ਸ਼ਾਰਟ ਵੀਡੀਓਜ਼ ਨੂੰ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਬੈਲ ਆਈਕਨ ਨੂੰ ਵੀ ਦਬਾ ਦਿਆ ਕਰੋ। ਵਾਹਿਗੁਰੂ ਜੀ, ਕਰੋ ਦਰਸ਼ਨ। ਵਾਹਿਗੁਰੂ ਜੀ, ਮੈਂ ਰੋਜ਼ ਆਪਣੇ ਗੁਰਦੁਆਰੇ ਆਉਂਦਾ ਹਾਂ ਤੁਹਾਨੂੰ ਆਪਣੇ ਗੁਰਦੁਆਰੇ ਦੇ ਦਰਸ਼ਨ ਕਰਾਉਣ ਲਈ। ਸਾਧ ਸੰਗਤ ਜੀ, ਇਹ ਹੈ ਸਾਡਾ ਪੂਰਾ ਗੁਰਦੁਆਰਾ। ਇਸ ਦਾ ਪੂਰਾ ਦ੍ਰਿਸ਼ ਇਸ ਤਰ੍ਹਾਂ ਦਿਖਦਾ ਹੈ। ਵਾਹਿਗੁਰੂ ਜੀ, ਮੇਰੇ ਹਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ, ਕਰੋ ਦਰਸ਼ਨ। ਮਹਾਰਾਜ ਤੁਹਾਡੇ ਸਦਾ ਅੰਗ ਸੰਗ ਸਹਾਈ ਹੋਣ। ਗੁਰੂ ਰਾਮਦਾਸ ਜੀ ਹਮੇਸ਼ਾ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ